ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਤੇ ਵੱਡੇ ਸਵਾਲ ਛੱਡ ਰਹੀ ਹੈ। ਜਦੋਂ ਸਵਾਲ ਹੁੰਦੇ ਨੇ ਮੂੰਹ ਤੇ, ਤਾਂ ਫਿਰ ਗੁੱਸਾ ਕਿਉਂ ਆਉਂਦਾ ਹੈ? ਬੀਤੇ ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸੜਕ ਤੇ ਤੁਰੇ ਜਾ ਰਹੇ ਸੀ। ਉਹਨਾਂ ਦੇ ਨਾਲ ਉਹਨਾਂ ਦੇ ਗਨਮੈਨ ਤੇ ਅੰਗ ਰੱਖਿਅਕ ਦਸਤਾ ਸੀ, ਨਾਲ ਉਹਨਾਂ ਦੇ ਚਹੇਤੇ ਸੀ ਔਰ ਸੜਕ ਦੇ ਉੱਪਰ ਇੱਕ ਐਸਾ ਸੀਨ ਵਾਪਰਿਆ ਜਿਹਨੇ ਪੂਰੇ ਪੰਜਾਬ ਦਾ ਧਿਆਨ ਖਿੱਚਿਆ। ਸੀਨ ਕੀ ਵਾਪਰਿਆ? ਇੱਕ ਸਿੰਘ ਜਿਹੜਾ ਕਿ 2-3 ਮੀਟਰ ਦੀ ਦੂਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਆਣ ਰਲਿਆ ਤੇ ਅੱਗੋਂ ਘੇਰ ਕੇ ਇੱਕ ਤਰ੍ਹਾਂ ਨਾਲ ਉਹਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਐਸੇ ਸਵਾਲ ਮੂੰਹ ਤੇ ਠੋਕੇ, ਜਿਨ੍ਹਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉੱਥੇ ਜੋ ਕੈਮਰਿਆਂ ਦੇ ਸਾਹਮਣੇ ਹਾਲਾਤ ਬਣੀ ਹੈ, ਉਹ ਪੂਰੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਉਹ ਵਿਅਕਤੀ ਸਵਾਲ ਕੀ ਕਰ ਰਿਹਾ ਸੀ? ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੱਲ ਉਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਚਲਾਇਆ, ਉੱਥੇ ਵੱਡੇ ਵੱਡੇ ਐਲਾਨ ਕੀਤੇ। ਉਹਨਾਂ ਨੇ ਕਿਹਾ ਕਿ ਪਹਿਲਾਂ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਸੀ, ਹੁਣ ਅਨੰਦਪੁਰ ਸਾਹਿਬ ਤੇ ਤਲਵੰਡੀ, ਜਿਹੜਾ ਤਲਵੰਡੀ ਸਾਬੋ, ਦਮਦਮਾ ਸਾਹਿਬ, ਉਹਨਾਂ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਸਿੰਘ ਭੜਕਿਆ ਔਰ ਅੱਗੋਂ ਮੁੱਖ ਮੰਤਰੀ ਸਾਹਿਬ ਦੇ ਆ ਕੇ ਤੇ ਉਹ ਕਹਿਣ ਲੱਗ ਪਿਆ, ਕਹਿੰਦਾ, ਮੁੱਖ ਮੰਤਰੀ ਸਾਹਿਬ, ਮੇਰੀ ਗੱਲ ਦਾ ਜਵਾਬ ਦੇ ਕੇ ਜਾਓ। ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਉਹਦੇ ਨਾਲ ਨਜ਼ਰ ਮਿਲਾਈ, ਐਦਾਂ ਹੱਥ ਨਾਲ ਕੀਤਾ ਤੇ ਫਿਰ ਮੁੱਖ ਮੰਤਰੀ ਸਾਹਿਬ ਤੁਰਦੇ ਗਏ। ਉਹ ਬੰਦਾ ਨਾਲ ਦੀ ਨਾਲ ਉੱਚੀ ਉੱਚੀ ਮੁੱਖ ਮੰਤਰੀ ਸਾਹਿਬ ਦੇ ਮੂਹਰੇ ਰੌਲਾ ਪਾਉਂਦਾ ਗਿਆ ਔਰ ਉਹਨੇ ਜਿਹੜੇ ਸਵਾਲ ਉਠਾਏ ਨੇ, ਤੁਸੀਂ ਦੱਸਿਓ ਸਹੀ ਨੇ ਕਿ ਗਲਤ ਨੇ। ਉਹ ਕਹਿੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਅੱਜ ਤੋਂ ਕਈ ਮਹੀਨੇ ਪਹਿਲਾਂ ਕਿਹਾ ਸੀ ਕਿ ਅਸੀਂ ਬੇਅਦਬੀਆਂ ਦੇ ਮੁੱਦੇ ਦੇ ਉੱਪਰ ਨਵਾਂ ਕਾਨੂੰਨ ਲੈ ਕੇ ਆ ਰਹੇ ਹਾਂ, ਸਖਤ ਕਾਨੂੰਨ ਲੈ ਕੇ ਆ ਰਹੇ ਹਾਂ। ਉਹ ਕਹਿੰਦਾ, ਅਸੀਂ ਬੇਅਦਬੀਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਸੰਘਰਸ਼ ਲੜ ਰਹੇ ਹਾਂ ਔਰ ਅੱਜ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਹੁਣ ਤੱਕ ਤੁਸੀਂ ਬੇਅਦਬੀਆਂ ਦੇ ਮੁੱਦੇ ਤੇ ਕਿਹੜਾ ਕਾਨੂੰਨ ਲੈ ਕੇ ਆਏ ਹੋ ਔਰ ਉਹ ਕਿੱਥੇ ਲਾਗੂ ਕੀਤਾ ਹੈ, ਉਹਦੇ 'ਚ ਕੀ ਕੀਤਾ ਹੈ? ਤੁਸੀਂ ਉਹ ਕਾਨੂੰਨ ਦਾ ਐਲਾਨ ਕਰਕੇ ਕਿਉਂ ਨਹੀਂ ਹੁਣ ਤੱਕ ਉਹ ਕਾਨੂੰਨ ਬਣਾਇਆ? ਉਹ ਬੰਦਾ ਪੁੱਛਦਾ ਰਿਹਾ ਉੱਚੀ ਉੱਚੀ ਰੌਲਾ ਪਾ ਕੇ, ਮੁੱਖ ਮੰਤਰੀ ਸਾਹਿਬ ਨੂੰ ਸੁਣਦਾ ਵੀ ਰਿਹਾ। ਮੁੱਖ ਮੰਤਰੀ ਸਾਹਿਬ ਕੰਨ ਕਰਕੇ ਤਵੱਜੋ ਦੇ ਕੇ ਅਣਸੁਣਿਆ ਵੀ ਕਰਦੇ ਰਹੇ, ਪਰ ਕੋਈ ਜਵਾਬ ਨਹੀਂ ਦਿੱਤਾ। ਉਹ ਬੰਦਾ ਬਾਅਦ ਚ ਉਸੇ ਹੀ ਜਗ੍ਹਾ ਮੀਡੀਆ ਵਾਲੇ ਵੀ ਆ ਗਏ ਸਾਰੇ ਔਰ ਮੀਡੀਆ ਦੇ ਮਾਈਕਸ ਕੈਮਰਿਆਂ ਦੇ ਉੱਪਰ ਉਹ ਵਿਅਕਤੀ ਨੇ ਫਿਰ ਪੂਰਾ ਗੱਜ ਕੇ ਰੌਲਾ ਪਾਇਆ। ਉਹ ਕਹਿੰਦਾ, ਦੇਖੋ, ਅੱਜ ਦੋ ਹੋਰ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਹੈ, ਪਰ ਉਹ ਕਹਿੰਦਾ, ਮੈਂ ਪੁੱਛਣਾ ਚਾਹਣਾ, ਪਹਿਲਾਂ ਜਿਹੜੀਆਂ ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਦੇ ਉੱਪਰ ਇਹਨਾਂ ਨੇ ਕੀ ਕਾਰਵਾਈ ਕੀਤੀ, ਕੀ ਇਨਸਾਫ ਦਿੱਤਾ ਹੈ? ਔਰ ਜਿਹੜਾ ਬੇਅਦਬੀ ਦੇ ਉੱਪਰ ਕਾਨੂੰਨ ਲੈ ਕੇ ਆਉਣ ਦੀ ਗੱਲ ਕਰਦੇ ਸੀ, ਉਹਦਾ ਕੀ ਬਣਿਆ? ਔਰ ਉਹ ਕਹਿੰਦਾ ਪਵਿੱਤਰ ਸ਼ਹਿਰ ਦੇ ਨਾਂ ਦੇ ਉੱਪਰ ਬਿਆਨ ਦੇ ਦੇਣੇ ਇਹ ਕੋਈ ਵੱਡੀ ਗੱਲ ਨਹੀਂ, ਗੱਲ ਤਾਂ ਇਹ ਆ ਕਿ ਪੰਜਾਬ ਨੂੰ ਪਵਿੱਤਰ ਰੱਖਿਆ ਜਾਊ ਕਿ ਨਾ। ਉੱਥੇ ਸਵਾਲ ਥੱਲੇ ਲੋਕਾਂ ਦੇ ਕਮੈਂਟਾਂ ਦੇ ਰੂਪ 'ਚ ਵੀ ਆਏ। ਲੋਕਾਂ ਨੇ ਇਹ ਕਿਹਾ ਕਿ ਪਵਿੱਤਰ ਸ਼ਹਿਰ ਤਾਂ ਐਲਾਨ ਤੇ ਇਹ ਕਹਿਤਾ ਵੀ ਇੱਥੇ ਮੀਟ ਸ਼ਰਾਬ ਨਹੀਂ ਵਿਕੇਗਾ, ਪਰ ਮੁੱਖ ਮੰਤਰੀ ਸਾਹਿਬ ਇਸ ਗੱਲ ਦੀ ਗਰੰਟੀ ਦੇਣਗੇ ਵੀ ਕੀ ਉਹ ਆਪ ਸ਼ਰਾਬ ਨਹੀਂ ਪੀਣਗੇ ਔਰ ਉਹਨਾਂ ਦੇ ਮੰਤਰੀ ਮੰਡਲ 'ਚ ਕੋਈ ਸ਼ਰਾਬੀ ਜਾਂ ਸ਼ਰਾਬ ਪੀਣ ਵਾਲਾ ਨਹੀਂ ਹੋਏਗਾ? ਸਭ ਤੋਂ ਵੱਡੇ ਸਵਾਲ ਤਾਂ ਇਹੀ ਨੇ। ਮੈਂ ਵੀ ਕੱਲ ਕਿਹਾ ਸੀਗਾ ਕਿ ਦੇਖੋ, ਬਿਹਾਰ ਆਮ ਹੀ ਕਹਿ ਦਿੰਦੇ ਨੇ ਉੱਥੇ ਭਈਏ ਰਹਿੰਦੇ ਨੇ, ਪਰ ਬਿਹਾਰ ਦੀ ਸਰਕਾਰ ਨੇ ਕਈ ਸਾਲ ਪਹਿਲਾਂ ਤੋਂ ਉੱਥੇ ਸ਼ਰਾਬ ਦੇ ਉੱਪਰ ਪਾਬੰਦੀ ਲਾਈ ਹੈ, ਕੋਈ ਸਰਕਾਰੀ ਠੇਕਾ ਵੀ ਉੱਥੇ ਨਹੀਂ ਚੱਲਦਾ। ਨਿਤਿਸ਼ ਕੁਮਾਰ ਜਿਹਨੇ ਉਹ ਪਾਬੰਦੀ ਲਾਈ, 10ਵੀਂ ਵਾਰ ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਤਾ। ਪੰਜਾਬ ਦੇ ਵਿੱਚ ਹਰ ਪਾਰਟੀ ਸ਼ਰਾਬ ਦੇ ਉੱਪਰ ਠੇਕਿਆਂ ਤੇ ਪਾਬੰਦੀ ਲਾਉਣ ਲਈ ਇਸ ਗੱਲੋਂ ਟਲਦੀ ਹੈ ਵੀ ਜੇ ਅਸੀਂ ਲਾਤੀ ਤਾਂ ਸ਼ਰਾਬੀਆਂ ਨੇ ਵੋਟ ਨਹੀਂ ਪਾਉਣੀ, ਪੀਣ ਵਾਲਿਆਂ ਨੇ ਵੋਟ ਨਹੀਂ ਪਾਉਣੀ ਤੇ ਸਾਡੀ ਸਰਕਾਰ ਨਹੀਂ ਬਣਨੀ। ਪਰ ਬਿਹਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਲੋਕ ਪੀਂਦੇ ਸੀ, ਪਰ ਉੱਥੇ ਪਾਬੰਦੀ ਲਾਉਣ ਵਾਲੇ ਨਿਤਿਸ਼ ਕੁਮਾਰ ਨੂੰ 10ਵੀਂ ਵਾਰ ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਨਤੀਜਾ, ਜਿਹੜਾ ਸਹੀ ਕੰਮ ਕਰੂਗਾ ਲੋਕ ਉਹਦੇ ਨਾਲ ਖੜਨਗੇ। ਜਦੋਂ ਨਿਤਿਸ਼ ਕੁਮਾਰ ਨੇ ਬਿਹਾਰ 'ਚ ਸ਼ਰਾਬ ਤੇ ਪਾਬੰਦੀ ਲਾਈ ਸੀ ਨਾ, ਬੰਦਿਆਂ ਨੇ ਤਾਂ ਵਿਰੋਧ ਕੀਤਾ ਸੀ, ਪਰ ਟੋਟਲ ਲੱਖਾਂ ਔਰਤਾਂ ਨੇ ਇਕੱਠੀਆਂ ਹੋ ਕੇ ਧੰਨਵਾਦ ਕੀਤਾ ਸੀ। ਔਰਤਾਂ ਨੇ ਸਰਕਾਰ ਦੇ ਪੱਖ 'ਚ ਬਹੁਤ ਪ੍ਰਦਰਸ਼ਨ ਕੀਤੇ ਸੀ ਵੀ ਸਾਨੂੰ ਅੱਜ ਸਕੂਨ ਮਿਲਿਆ। ਰੋਜ਼ ਪੀ ਕੇ ਗਾਲਾਂ ਕੱਢਦੇ ਸੀ, ਕੁੱਟਦੇ ਸੀ, ਮਾਰਦੇ ਸੀ, ਹੁਣ ਸਾਡੇ ਪੈਸੇ ਵੀ ਬਚਣਗੇ ਤੇ ਕਲੇਸ਼ ਵੀ ਰੁਕੇਗਾ। ਪੰਜਾਬ ਦੀ ਧਰਤੀ ਜਿਹਨੂੰ ਅਸੀਂ ਗੁਰੂਆਂ, ਪੀਰਾਂ, ਬਹਾਦਰਾਂ, ਯੋਧਿਆਂ ਤੇ ਮਹਾਪੁਰਸ਼ਾਂ ਦੀ ਧਰਤੀ ਕਹਿੰਦੇ ਆ, ਇੱਥੇ ਪੰਥਕ ਸਰਕਾਰਾਂ ਵੀ ਰਹੀਆਂ, ਅਕਾਲੀ ਦਲ ਵੀ ਰਹੀ, ਦੂਜੀਆਂ ਪਾਰਟੀਆਂ ਵੀ। ਅੱਜ ਸਰਕਾਰ ਜਿਹੜੀ ਇਹ ਵੀ ਕਹਿੰਦੀ ਅਸੀਂ ਗੁਰੂਆਂ ਦੇ ਬਹੁਤ ਨੇੜੇ ਆ, ਪਰ ਕਿਸੇ ਨੇ ਸ਼ਰਾਬ ਤੇ ਪਾਬੰਦੀ ਨਹੀਂ ਲਾਈ। ਹੁਣ ਜਦੋਂ ਪਵਿੱਤਰ ਸ਼ਹਿਰ ਐਲਾਨੇ ਗਏ ਆ ਦੋ, ਤਾਂ ਸਵਾਲ ਇਹ ਆ, ਅੰਮ੍ਰਿਤਸਰ ਸਾਹਿਬ ਦੇ ਨੇੜੇ ਤੇੜੋਂ ਲੈ ਕੇ ਉੱਥੇ ਵੀ ਬਹੁਤ ਸ਼ਰਾਬ ਦੇ ਠੇਕੇ ਅਜੇ ਚੱਲਦੇ ਆ। ਦਰਬਾਰ ਸਾਹਿਬ ਦੇ ਨੇੜੇ ਨੂੰ ਛੱਡ ਕੇ ਬਾਕੀ ਪੂਰੇ ਪੰਜਾਬ 'ਚ ਸਕੂਲਾਂ ਦੇ ਨੇੜੇ ਠੇਕੇ, ਕਿੰਨੀਆਂ ਥਾਵਾਂ ਤੇ ਪਿੰਡਾਂ 'ਚ ਲੋਕਾਂ ਨੇ ਰੌਲਾ ਪਾਇਆ, ਸਕੂਲ ਦੇ ਨੇੜੇ ਕਿਉਂ ਠੇਕਾ ਹੈ, ਗੁਰਦੁਆਰਾ ਸਾਹਿਬ ਦੇ ਨੇੜੇ ਕਿਉਂ ਠੇਕਾ ਹੈ, ਪਰ ਸਰਕਾਰਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਰਕਾਰਾਂ ਇਹ ਦਲੀਲ ਦਿੰਦੀਆਂ ਨੇ ਕਿ ਵੇਖੋ ਜੀ, ਸ਼ਰਾਬ ਵੇਚ ਕੇ ਸਾਨੂੰ ਟੈਕਸ ਆਉਂਦਾ ਹੈ ਤੇ ਉਹ ਟੈਕਸ ਅਸੀਂ ਲੋਕਾਂ ਦੀ ਭਲਾਈ ਤੇ ਲਾਉਣੇ ਆ, ਲੋਕਾਂ ਦੀ ਸਿਹਤ ਦੇ ਉੱਪਰ ਖਰਚਦੇ ਆ। ਵਾਹ ਵੀ ਵਾਹ। ਉਸ ਪਿਤਾ ਬਾਰੇ ਕੀ ਕਹੋਗੇ ਜਿਹੜਾ ਪਹਿਲਾਂ ਆਪਣੇ ਜਵਾਕਾਂ ਨੂੰ ਆਪੇ ਜ਼ਹਿਰ ਖਵਾਏ ਤੇ ਬਾਅਦ 'ਚ ਜਦੋਂ ਜਵਾਕ ਬਿਮਾਰ ਹੋਣ ਤੇ ਫੇਰ ਉਹ ਕਵੇ ਵੀ ਹੁਣ ਮੈਂ ਇਹਨਾਂ ਦਾ ਇਲਾਜ ਕਰਾ ਦੂੰਗਾ? ਕਮਾਲ ਹੈ ਬਈ।
ਪਹਿਲਾਂ ਤੁਸੀਂ ਸ਼ਰਾਬ ਵੇਚਦੇ ਹੋ, ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ 90,000 ਕਰੋੜ ਬੋਤਲਾਂ ਸ਼ਰਾਬ ਵਿਕਣ ਦੀ ਖਬਰ ਆਉਂਦੀ ਹੈ। ਇੰਨੀਆਂ ਬੋਤਲਾਂ ਇਕੱਠੀਆਂ ਜੇਕਰ ਇੱਕੋ ਥਾਂ ਰੋੜ ਦਿੱਤੀਆਂ ਜਾਣ ਤਾਂ ਕਈ ਤਲਾਬ ਭਰ ਜਾਣਗੇ। ਇੰਨੀਆਂ ਕਰੋੜਾਂ ਬੋਤਲਾਂ ਲੋਕਾਂ ਦੇ ਢਿੱਡ 'ਚ ਡੁੱਲਦੀਆਂ ਨੇ ਤੇ ਉਹ ਕੀ ਕਰਦੀਆਂ ਹੋਣਗੀਆਂ, ਜਦੋਂ ਕਿ ਸ਼ਰਾਬ ਦੀ ਬੋਤਲ ਦੇ ਉੱਪਰ ਹੀ ਲਿਖਣਾ ਪੈਂਦਾ ਹੈ ਵੀ ਇਹ ਸਿਹਤ ਲਈ ਹਾਨੀਕਾਰਕ ਹੈ। ਇਹ ਅਦਾਲਤ ਦੇ ਹੁਕਮ ਨੇ ਸੁਪਰੀਮ ਕੋਰਟ ਦੇ ਵੀ ਇਹ ਲਿਖਣਾ ਜ਼ਰੂਰੀ ਹੈ ਕਿਉਂਕਿ ਇਹ ਹਾਨੀਕਾਰਕ ਹੈ। ਸਵਾਲ ਇਹਦੇ ਤੋਂ ਵੱਡਾ ਇਹ ਹੈ ਕਿ ਉਹ ਜਿਹੜੇ ਸਵਾਲ ਉਸ ਵਿਅਕਤੀ ਨੇ ਪੁੱਛੇ ਨੇ, ਉਹਨਾਂ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਉਂ ਨਹੀਂ ਦਿੱਤਾ? ਦੇਣਾ ਚਾਹੀਦਾ ਸੀ, ਚਲੋ ਉੱਥੇ ਨਹੀਂ ਦਿੱਤਾ, ਬਾਅਦ ਚ ਦੇ ਦੇਣਾ ਚਾਹੀਦਾ। ਸਵਾਲ ਇੱਕ ਨਹੀਂ, ਸਵਾਲ ਦਰ ਸਵਾਲ ਦਰ ਸਵਾਲ ਨੇ। ਸਵਾਲਾਂ ਤੇ ਚੁੱਪੀ ਧਾਰਿਆ ਸਰਨਾ ਨਹੀਂ ਤੇ ਦਬਕੇ ਮਾਰਿਆ ਲੋਕਾਂ ਨੇ ਚੁੱਪ ਕਰਨਾ ਨਹੀਂ। ਭਾਵੇਂ ਆਮ ਆਦਮੀ ਪਾਰਟੀ ਨੇ ਪਿਛਲੇ ਦਿਨਾਂ 'ਚ ਆਪਣੇ 2-3 ਐਮਐਲਏ ਤੋਂ ਦਬਕੇ ਮਰਵਾਤੇ ਲੋਕਾਂ ਨੂੰ। ਉਹ ਕਹਿੰਦੇ 10ਵੀਂ ਤੋਂ ਘੱਟ ਪੜਿਆ ਬੰਦਾ ਸਾਨੂੰ ਸਵਾਲ ਨਾ ਕਰੇ। ਕਿਹਾ ਚਮਕੌਰ ਸਾਹਿਬ ਦੇ ਐਮਐਲਏ ਡਾਕਟਰ ਚਰਨਜੀਤ ਚੰਨੀ ਨੇ, ਪਰ ਲੋਕ ਐ ਚੁੱਪ ਕਰ ਜਾਣਗੇ? ਭਗਵੰਤ ਮਾਨ ਸਾਹਿਬ 2022 ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, "डला तो डला होता है, पता नहीं कहां से चला होता है।" ਤੇ ਚਲ ਹੁਣ ਡਲਾ ਨਹੀਂ, ਪਰ ਲੋਕਾਂ ਦੇ ਸਵਾਲ ਤਾਂ ਡਲਿਆਂ ਵਾਂਗ ਵੱਜਣਗੇ। ਉਸ ਤੋਂ ਬਾਅਦ ਇੱਕ ਐਮਐਲਏ ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਨੇ 2 ਦਿਨ ਪਹਿਲਾਂ ਕਿਹਾ, ਕਹਿੰਦਾ ਜਿਹੜਾ ਸਾਡੇ ਵਰਕਰਾਂ ਤੇ ਉਂਗਲ ਚੱਕੇਗਾ, ਅਸੀਂ ਉਂਗਲ ਵੱਢ ਦਿਆਂਗੇ। ਵਾਹ ਬਈ ਵਾਹ! ਉਂਗਲ ਚੱਕਣਾ ਮਤਲਬ ਸਵਾਲ ਕਰਨਾ, ਮਤਲਬ ਸਵਾਲਾਂ ਤੋਂ ਇੰਨਾ ਡਰ ਕਿਉਂ ਹੈ? ਪਰ ਸਵਾਲ ਤਾਂ ਹੋਣਗੇ, ਔਰਤਾਂ ਤਾਂ ਪੁੱਛਣਗੀਆਂ ਨਾ। ਆ 2 ਦਿਨ ਪਹਿਲਾਂ ਸੈਂਕੜੇ ਹਜ਼ਾਰਾਂ ਔਰਤਾਂ ਚੰਡੀਗੜ੍ਹ 'ਚ ਇਕੱਠੀਆਂ ਹੋਈਆਂ ਇਸ ਮੁੱਦੇ ਤੇ ਵੀ ਸਾਨੂੰ ਕਿਹਾ ਸੀ ਹਰ ਮਹੀਨੇ 1000 ਰੁਪਈਆ ਖਾਤੇ 'ਚ ਆਏਗਾ। 2022 ਤੋਂ ਬਾਅਦ 25 ਆ ਗਿਆ, 4 ਸਾਲ ਬੀਤ ਗਏ, ਪਰ ਕਿਉਂ ਨਹੀਂ ਆਇਆ ਇੱਕ ਧੇਲਾ ਵੀ? ਸਵਾਲ ਤਾਂ ਪੁੱਛੇ ਜਾਣਗੇ। ਕਿੰਨੀਆਂ ਜ਼ੁਬਾਨਾਂ ਬੰਦ ਕਰੋਗੇ? ਸਾਰੀਆਂ ਨਹੀਂ ਹੋਣੀਆਂ। ਕਿੰਨਿਆਂ ਨੂੰ ਜੇਲ੍ਹ 'ਚ ਤੁੰਨਿਆ ਜਾਏਗਾ? ਸਭ ਨੂੰ ਨਹੀਂ ਕੀਤਾ ਜਾਣਾ। ਪੰਜਾਬ ਤਾਂ ਸਪਰਿੰਗ ਵਰਗਾ, ਜਿੰਨਾ ਦਬਾਓਗੇ ਓਨਾ ਉੱਭਰੇਗਾ। ਔਰ ਪੰਜਾਬ ਨੇ ਸਵਾਲ ਪੁੱਛਣੇ ਨੇ। ਪੰਜਾਬ ਪੁੱਛੇਗਾ, ਕਿੱਧਰ ਗਿਆ ਔਰਤਾਂ ਦਾ 1000 ਰੁਪਈਆ? ਕਿੱਧਰ ਗਿਆ ਮਜ਼ਦੂਰਾਂ ਦਾ ਉਹ ਪੰਚਾਇਤੀ ਜ਼ਮੀਨਾਂ 'ਚ ਜਿਹੜੇ 10-10 ਮਰਲੇ ਮਜ਼ਦੂਰਾਂ ਨੂੰ ਘਰ ਪਾਉਣ ਲਈ ਦੇਣੇ ਸੀ, ਉਹ ਵਾਅਦਾ? ਕਿੱਧਰ ਗਿਆ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ 5 ਮਿੰਟਾਂ 'ਚ ਐਮਐਸਪੀ ਦੇਣ ਦਾ ਵਾਅਦਾ? ਕਿੱਧਰ ਗਿਆ ਵੀਆਈਪੀ ਕਲਚਰ ਖਤਮ ਕਰਨ ਦਾ ਵਾਅਦਾ? ਕਿੱਧਰ ਗਿਆ ਜਿਹੜਾ ਹਰ ਇੱਕ ਨੌਜਵਾਨ ਨੂੰ ਪੱਕਾ ਰੁਜ਼ਗਾਰ ਦੇਣ ਦਾ ਵਾਅਦਾ? ਕਿੱਧਰ ਗਿਆ ਕੱਚੇ ਮੁਲਾਜ਼ਮ ਪਹਿਲੇ ਮਹੀਨੇ ਪੱਕੇ ਕਰਨ ਦਾ ਵਾਅਦਾ? ਕਿੱਧਰ ਗਿਆ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣ ਦਾ ਵਾਅਦਾ? ਕਿੱਧਰ ਗਿਆ ਪੰਜਾਬ ਨੂੰ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ ਕਰਨ ਦਾ ਵਾਅਦਾ?
ਲੋਕ ਤੇ ਭਾਈ ਪੁੱਛਣਗੇ ਤੇ ਪੂਰਾ ਜ਼ੋਰ ਲਾ ਕੇ ਪੁੱਛਣਗੇ। ਚੁੱਪ ਵੱਟਣੀ ਹੈ, ਦਬਕੇ ਮਾਰਨੇ ਨੇ, ਕੇਸ ਕਰਾਉਣੇ ਨੇ ਕਿ ਜਵਾਬ ਦੇਣੇ ਨੇ, ਇਹ ਤੈਅ ਆਮ ਆਦਮੀ ਪਾਰਟੀ ਨੇ ਕਰਨਾ। ਮੈਨੂੰ ਲੱਗਦਾ ਦੋ ਰਾਹ ਨੇ, ਇੱਕ ਤਾਂ ਜਵਾਬ ਦਿੱਤਾ ਜਾਵੇ ਸਵਾਲਾਂ ਦਾ, ਦੂਜਾ ਲੋਕਾਂ ਨੂੰ ਡਰਾ ਧਮਕਾ ਕੇ ਚੁੱਪ ਕਰਾਇਆ ਜਾਵੇ। ਆਮ ਆਦਮੀ ਪਾਰਟੀ ਦਾ ਫਾਇਦਾ ਕਿਹੜੀ ਗੱਲ 'ਚ ਹੈ? ਵੇਖੋ, ਜੇ ਤੇ ਆਮ ਆਦਮੀ ਪਾਰਟੀ ਇਸ ਰਾਹ ਤੁਰ ਪਈ ਵੀ ਡਰਾ ਧਮਕਾ ਕੇ ਚੁੱਪ ਕਰਾਉਣਾ, ਲਾਜ਼ਮੀ ਆਮ ਆਦਮੀ ਪਾਰਟੀ ਸੁਸਾਈਡ ਕਰ ਰਹੀ ਹੋਏਗੀ, ਪੋਲੀਟੀਕਲ ਸੁਸਾਈਡ, ਰਾਜਨੀਤਿਕ ਆਤਮ ਹੱਤਿਆ। ਕਿਉਂਕਿ ਸਵਾਲ ਤਾਂ ਲੋਕ ਪੁੱਛਣਗੇ ਤੇ ਹੁਣ ਲੋਕ ਐਡੇ ਲੋਲੇ ਨਹੀਂ ਰਹੇ ਬਈ ਉਹਨਾਂ ਨੂੰ ਤੁਸੀਂ ਡਰਾ ਕੇ ਚੁੱਪ ਕਰਾ ਲਓ ਜਾਂ ਤੁਸੀਂ ਚੁੱਪ ਵੱਟ ਕੇ ਇੱਕ ਚੁੱਪ ਤੇ 100 ਸੁੱਖ ਵਾਲੀ ਨੀਤੀ ਅਪਣਾ ਲਓ। ਸਵਾਲ ਤੇ ਆਉਣਗੇ, ਜਵਾਬ ਤੇ ਦੇਣੇ ਪੈਣਗੇ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਆਪਣੇ ਕੰਮ ਇਸ ਤਰ੍ਹਾਂ ਕਰ ਲੈਣੇ ਚਾਹੀਦੇ ਨੇ ਕਿ ਥੋੜਾ ਬਹੁਤ ਜਵਾਬ ਦੇਣ ਜੋਗੇ ਹੋ ਜਾਣ, ਵਰਨਾ ਜਿੱਦਾਂ ਕੱਲ ਤੁਰੇ ਜਾਂਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਭਾਈ ਸਾਹਿਬ ਨੇ ਰੋਕ ਕੇ ਅੱਗੋਂ ਦੀ ਹੋ ਕੇ ਤੇ ਸਿੱਧੇ ਸਵਾਲ ਕਰਨੇ ਚਾਹੇ ਨੇ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਤੁਰਦੇ ਗਏ, ਉਸੇ ਤਰ੍ਹਾਂ ਕਿੰਨੀਆਂ ਕੁ ਥਾਵਾਂ ਤੇ ਕਰਨੇ। ਅੱਜ ਤਾਂ ਚੱਲ ਅਜੇ ਵੋਟਾਂ ਨਹੀਂ ਗਈਆਂ, ਵੋਟਾਂ 2027 ਨੇੜੇ ਆ ਗਿਆ ਆ, ਮੇਰੇ ਖਿਆਲ ਨਾਲ 1 ਮਹੀਨੇ ਬਾਅਦ 2026 ਚੜ ਗਿਆ ਤੇ 27 ਚ ਵੋਟਾਂ ਨੇ, 27 ਸ਼ਾਇਦ ਜਨਵਰੀ ਚ, ਪੂਰਾ 1 ਸਾਲ ਬਾਕੀ ਹੈ। ਵੋਟਾਂ ਦੇ ਦਿਨਾਂ 'ਚ ਤਾਂ ਲੋਕ ਘੇਰ ਘੇਰ ਪੁੱਛਣਗੇ, ਸਵਾਲਾਂ ਨਾਲ ਘੇਰਨਗੇ, ਤਾਂ ਉਦੋਂ ਤੱਕ ਜਵਾਬਾਂ ਦੀ ਤਿਆਰੀ ਰੱਖਣੀ ਚਾਹੀਦੀ ਹੈ। ਅੱਜ ਇੱਕ ਵਕੀਲ ਸਾਹਿਬ ਜਗਮੋਹਨ ਸਿੰਘ ਭੱਟੀ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਨੋਟਿਸ ਕੱਢਿਆ, ਨੋਟਿਸ। ਉਹ ਕਹਿੰਦੇ ਮੈਂ ਇਹਨਾਂ ਨੂੰ ਹਾਈ ਕੋਰਟ 'ਚ ਖਿੱਚੂਗਾ, ਮੁੱਦਾ ਬਹੁਤ ਵੱਡਾ ਹੈ। ਉਹ ਕਹਿੰਦੇ ਸਰਕਾਰੀ ਜਾਇਦਾਦਾਂ ਕਿਉਂ ਵੇਚ ਰਹੇ ਨੇ? ਤੁਹਾਨੂੰ ਪਤਾ ਹੀ ਹੈ ਕਿੰਨੀਆਂ ਥਾਵਾਂ ਤੇ ਪੰਜਾਬ ਸਰਕਾਰ ਨੇ ਸਰਕਾਰੀ ਜਾਇਦਾਦਾਂ ਵੇਚਣ ਦੀ ਕੋਸ਼ਿਸ਼ ਕੀਤੀ ਤੇ ਵੇਚੀਆਂ, ਕਿਉਂਕਿ ਪੈਸੇ ਨਹੀਂ। ਬਠਿੰਡੇ ਵਾਲੇ ਥਰਮਲ ਪਲਾਂਟ ਵਾਲੀ ਜਗ੍ਹਾ ਵੀ ਵੇਚਣ ਦੀ ਕੋਸ਼ਿਸ਼ ਦੀਆਂ ਖਬਰਾਂ ਆ ਚੁੱਕੀਆਂ ਨੇ। ਹੋਰ ਕਿੰਨੀਆਂ ਜਗ੍ਹਾ ਨੇ ਪੰਜਾਬ ਦੀਆਂ ਸਰਕਾਰੀ ਜਿਹੜੀਆਂ ਪੰਜਾਬ ਸਰਕਾਰ ਵੇਚ ਰਹੀ ਹੈ? ਉਸ ਮਾਮਲੇ 'ਚ ਐਡਵੋਕੇਟ ਜਗਮੋਹਨ ਸਿੰਘ ਭੱਟੀ ਨੇ ਕੇਜਰੀਵਾਲ ਨੂੰ, ਭਗਵੰਤ ਮਾਨ ਸਾਹਿਬ ਨੂੰ, ਜਿਹੜੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਉਹਨਾਂ ਨੂੰ, ਚੀਫ ਸੈਕਟਰੀ ਪੰਜਾਬ ਨੂੰ, ਇਹਨਾਂ ਸਾਰਿਆਂ ਨੂੰ ਲੀਗਲ ਨੋਟਿਸ ਕੱਢ ਦਿੱਤਾ। ਉਹ ਕਹਿੰਦਾ ਮੈਂ ਹਾਈ ਕੋਰਟ ਜਾ ਰਿਹਾ, ਮੈਂ ਖਿੱਚਾਂਗਾ। ਉਹ ਕਹਿੰਦਾ ਕਿਹੜੇ ਹਿਸਾਬ ਨਾਲ, ਕਿਹੜੇ ਅਧਿਕਾਰ ਨਾਲ ਤੁਸੀਂ ਇਹ ਜਨਤਕ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਇਹਨਾਂ ਨੂੰ ਵੇਚ ਰਹੇ ਹੋ? ਉਹਨੇ ਹੋਰ ਵੀ ਵੱਡੇ ਸਵਾਲ ਉਠਾਏ। ਉਹ ਕਹਿੰਦਾ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਪੂਰੇ ਨਹੀਂ ਕੀਤੇ ਗਏ। ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸਾਰੇ ਭੈਣਾਂ ਭਰਾਵਾਂ ਤੋਂ, ਤੁਸੀਂ ਮੈਨੂੰ ਦੱਸ ਦਿਓ, ਕੀ ਇਹ ਕਾਨੂੰਨ ਭਾਰਤ 'ਚ ਨਹੀਂ ਬਣਨਾ ਚਾਹੀਦਾ ਵੀ ਜਿਹੜੇ ਵਾਅਦੇ ਵੋਟਾਂ ਵੇਲੇ ਇਹ ਨੇਤਾ ਕਰਦੇ ਨੇ, ਜੇ ਉਹ ਵਾਅਦੇ ਪੂਰੇ ਨਾ ਕਰਨ ਤਾਂ ਫਿਰ ਇਹਨਾਂ ਨੇਤਾਵਾਂ ਤੇ ਧੋਖੇ ਦਾ ਕੇਸ ਦਰਜ ਹੋਣਾ ਚਾਹੀਦਾ, 420 ਦਾ ਕੇਸ ਦਰਜ ਹੋਣਾ ਚਾਹੀਦਾ? ਜਿਹੜੇ ਵਾਅਦੇ ਕੀਤੇ ਨੇ, ਜੇ ਉਹ ਪੂਰੇ ਨਾ ਕੀਤੇ ਜਾਣ ਤਾਂ ਉਹਨੂੰ ਧੋਖਾਦੇਹੀ ਮੰਨਿਆ ਜਾਣਾ ਚਾਹੀਦਾ। ਕੀ ਇਹ ਕਾਨੂੰਨ ਨਹੀਂ ਬਣਨਾ ਚਾਹੀਦਾ? ਤੁਸੀਂ ਸੋਚ ਕੇ ਆਪਣਾ ਕਮੈਂਟ ਲਿਖਿਓ। ਜੇ ਤਾਂ ਇਹਨਾਂ ਪਾਰਟੀਆਂ ਨੂੰ ਪੁੱਛੋਗੇ, ਇਹ ਤਾਂ ਕਹਿਣਗੇ ਨਾ ਨਾ ਨਾ, ਇਹ ਕਾਨੂੰਨ ਨਹੀਂ ਬਣਨਾ ਚਾਹੀਦਾ, ਕਿਉਂਕਿ ਸਾਰੀਆਂ ਪਾਰਟੀਆਂ ਨੇ ਗਪੌੜ ਸੰਖ ਛੱਡਣੇ ਨੇ। ਲੋੜ ਜਨਤਾ ਨੂੰ ਹੈ, ਇਹਨਾਂ ਨੂੰ ਨਹੀਂ। ਇਹ ਤਾਂ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇਹਨਾਂ ਸਾਰਿਆਂ ਨੇ ਇੱਕੋ ਨਾਲ ਦੇ ਗੱਪ ਰੋੜਨੇ ਨੇ ਤੇ ਲੋਕਾਂ ਨੂੰ ਮੂਰਖ ਬਣਾਉਣਾ ਹੈ। 1952 ਚ ਪਹਿਲੀ ਵਾਰ ਭਾਰਤ 'ਚ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ, ਹੁਣ ਤੱਕ ਹੋ ਰਹੀਆਂ ਔਰ ਇੱਕੋ ਜਿੰਨੇ ਵੱਡੇ ਗੱਪ ਇਹ ਰੇੜਦੇ ਆ ਰਹੇ ਨੇ ਤੇ ਉਹ ਇਹਨਾਂ ਨੇ ਰੇੜਦੇ ਰਹਿਣਾ। ਜਨਤਾ ਨੂੰ ਚਾਹੀਦਾ ਕਿ ਆਪਾਂ ਥੋੜਾ ਜਿਹਾ ਸਮਝਣ ਦੀ, ਥੋੜਾ ਚੇਤਨ ਹੋਣ ਦੀ ਕੋਸ਼ਿਸ਼ ਕਰੀਏ ਔਰ ਇਹਨਾਂ ਪਾਰਟੀਆਂ ਦੇ ਪਿੱਛ ਲੱਗ ਬਣਨਾ ਆਪਾਂ ਬੰਦ ਕਰੀਏ। ਕਿਸੇ ਵੀ ਪਾਰਟੀ ਦੇ ਸਪੋਰਟਰ ਬਣੋ, ਵੋਟਰ ਬਣੋ, ਪਰ ਚਮਚੇ ਤੇ ਕੜਛੇ ਨਾ ਬਣੋ। ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਇਹ ਪਾਰਟੀਆਂ ਦੇ ਪਿੰਡਾਂ ਚੋਂ ਬਣੇ ਚਮਚਿਆਂ ਨੇ ਕੀਤਾ। ਕੋਈ ਅਕਾਲੀਆਂ ਦਾ ਚਮਚਾ, ਕੋਈ ਕਾਂਗਰਸ ਦਾ ਬਣਿਆ, ਕੋਈ ਬੀਜੇਪੀ ਦਾ ਬਣਿਆ ਤੇ ਕੋਈ ਆਮ ਆਦਮੀ ਪਾਰਟੀ ਦਾ। ਨਾ ਨਾ, ਸਪੋਰਟਰ ਬਣ ਜਾਓ, ਵੋਟਰ ਬਣ ਜਾਓ, ਇੱਥੋਂ ਤੱਕ ਠੀਕ ਹੈ, ਪਰ ਅੰਨੇ ਚਮਚੇ ਤੇ ਅੰਨੇ ਭਗਤ ਨਾ ਬਣੋ। ਇਹਨੇ ਆਪਣਾ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕੀਤਾ ਹੈ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਮੈਂ ਤੁੱਛ ਜਿਹੀ ਬੁੱਧੀ ਵਾਲਾ ਵਿਅਕਤੀ ਹਾਂ। ਇੱਕ ਵੱਡਾ ਸਵਾਲ ਇਹ ਹੈ ਕਿ ਜਿਹੜਾ ਨੋਟਿਸ ਐਡਵੋਕੇਟ ਜਗਮੋਹਨ ਸਿੰਘ ਨੇ ਭੇਜਿਆ, ਵੇਖਣਾ ਇਹ ਹੋਏਗਾ ਕਿ ਭਗਵੰਤ ਮਾਨ, ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹਦਾ ਜਵਾਬ ਕੀ ਦਿੰਦੀ ਹੈ। ਦੂਜੇ ਪਾਸੇ ਜਿਹੜੇ ਕੱਲ ਪਵਿੱਤਰ ਸ਼ਹਿਰ ਐਲਾਨੇ ਨੇ, ਕੀ ਸੱਚਮੁੱਚ ਸਰਕਾਰ ਉਹਨਾਂ ਨੂੰ ਪਵਿੱਤਰ ਸ਼ਹਿਰ ਰੱਖਣ 'ਚ ਸਫਲ ਹੋ ਜਾਏਗੀ ਜਾਂ ਇਹ ਸਿਰਫ ਬਿਆਨ ਹੀ ਨੇ? ਜਿਹੜੇ ਭਾਈ ਸਾਹਿਬ ਨੇ ਕੱਲ ਮੁੱਖ ਮੰਤਰੀ ਸਾਹਿਬ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉਹਦਾ ਤਾਂ ਇਹ ਕਹਿਣਾ ਸੀ ਵੀ ਸਭ ਐਲਾਨ ਨੇ, ਸਭ ਬਿਆਨ ਨੇ, ਹੋਣਾ ਹਾਣਾ ਕੁਛ ਨਹੀਂ, ਇਹ ਸਭ ਬੇਵਕੂਫ ਬਣਾਉਣ ਦੇ ਤਰੀਕੇ ਨੇ, ਸਾਡੀ ਇਹ ਗੱਲ ਨਹੀਂ ਸੁਣਦੇ, ਅਸੀਂ ਜਵਾਬ ਪੁੱਛ ਰਹੇ, ਸਵਾਲ ਪੁੱਛ ਰਹੇ ਹਾਂ, ਇਹ ਸਾਡਾ ਜਵਾਬ ਨਹੀਂ ਦੇ ਰਹੇ ਤੇ ਬਿਨਾਂ ਜਵਾਬ ਦਿੱਤੇ ਭੱਜ ਰਹੇ ਨੇ, ਇਹਨਾਂ ਕੋਲ ਸਾਡੇ ਜਵਾਬ ਨਹੀਂ। ਮੈਂ ਤੁਹਾਨੂੰ ਫਿਰ ਪੁੱਛਦਾ, ਕੀ ਉਹ ਭਾਈ ਸਾਹਿਬ ਠੀਕ ਕਹਿ ਰਹੇ ਨੇ ਕਿ ਉਹਨਾਂ ਦੀ ਇਹ ਗੱਲ ਜਿਹੜੀ ਆ ਐਵੇਂ ਹਵਾ 'ਚ ਲੱਗਦੀ ਹੈ? ਕੀ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਵਾਲਾਂ ਦੇ ਜਵਾਬ ਦੇਣ ਦੇ ਲਈ ਤਿਆਰ ਨੇ, ਰੈਡੀ ਨੇ, ਕਿ ਜਾਂ ਫਿਰ ਡੰਗ ਟਪਾਉਣਾ ਚਾਹੁੰਦੇ ਨੇ? ਇਹ ਤਮਾਮ ਸਵਾਲ ਨੇ ਜਿਨ੍ਹਾਂ ਤੇ ਸੋਚਣਾ ਬਣਦਾ ਹੈ। ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।